ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਬੈਂਗਣਾਂ ਦੇ ਬੂਟਿਆਂ ਦੀ ਸੰਭਾਲ ਲਈ ਇੱਕ ਤਕਨੀਕ ਸ਼ੇਅਰ ਕਰਨ ਲੱਗੇ ਹਾਂ, ਜਿਹਦੇ ਨਾਲ ਕੀ ਹੋਏਗਾ, ਤੁਹਾਨੂੰ ਅਗਲੇ ਸਾਲ ਜਿਹੜੇ ਬੈਂਗਣਾਂ ਦੇ ਬੂਟੇ ਨੇ ਉਹ ਦੁਬਾਰਾ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਜੇਕਰ ਆਪਾਂ ਨਵੇਂ ਪਲਾਂਟ ਲਾਉਂਦੇ ਤਾਂ ਉਹਨਾਂ ਨੂੰ ਦੋ ਮਹੀਨੇ ਲੱਗਦੇ ਨੇ ਹਾਰਵੈਸਟਿੰਗ ਮਿਲਣ ਨੂੰ ਸਾਨੂੰ। ਤਾਂ ਅਸੀਂ ਇਹਨਾਂ ਨੂੰ ਹੀ ਸੰਭਾਲ ਕੇ ਰੱਖਾਂਗੇ, ਅਗਲੇ ਸਾਲ ਇਹਨਾਂ ਦੇ ਉੱਪਰ ਹੀ ਫਲ ਲੱਗੂਗਾ। ਵੈਸੇ ਤਾਂ ਦਸ ਤੋਂ ਲੈ ਕੇ ਬਾਰਾਂ ਮਹੀਨਿਆਂ ਤੱਕ ਇਹਨਾਂ ਦੇ ਉੱਪਰ ਫਲ ਲੱਗਦਾ ਰਹਿੰਦਾ, ਪਰ ਇਹ ਹੈਗੀ ਇੱਕ ਗਰਮੀ ਰੁੱਤ ਦੀ ਸਬਜ਼ੀ ਹੈਗੀ। ਨੈਚੁਰਲੀ ਆਪਾਂ ਨੂੰ ਪਤਾ ਹੀ ਹੈ, ਸਰਦੀ ਦਾ ਮੌਸਮ ਸ਼ੁਰੂ ਹੋਣ ਵਾਲਾ ਤੇ ਗਾਜਰਾਂ, ਮਟਰ, ਸਾਗ ਆ ਜਾਂਦਾ, ਤਾਂ ਵਿਚਾਰੇ ਬੈਂਗਣਾਂ ਨੂੰ ਕੌਣ ਪੁੱਛਦਾ ਹੈ ਨਾ। ਸੋ ਇਹ ਨਾ ਹੋਵੇ ਵੀ ਇਹਨਾਂ ਨੂੰ ਬੂਟੇ ਆਪਣੇ ਖਰਾਬ ਹੋ ਜਾਣ। ਇਹ ਇੱਕ ਬੈਸਟ ਤਕਨੀਕ ਹੈ ਜਾਂ ਕਹਿ ਲਓ ਬੈਸਟ ਤਰੀਕਾ ਹੈ, ਜਿਨ੍ਹਾਂ ਨੂੰ ਅਪਣਾ ਕੇ ਅਸੀਂ ਬੈਂਗਣਾਂ ਦੇ ਬੂਟਿਆਂ ਨੂੰ ਅਗਲੇ ਸਾਲ ਤੱਕ ਸੰਭਾਲ ਕੇ ਰੱਖ ਸਕਦੇ ਹਾਂ। ਇਸ ਜਿਹੜੇ ਸਾਡੇ ਕੋਲੇ ਬੈਂਗਣ ਲੱਗੇ ਹੋਏ ਨੇ, ਇਹ ਐਗ ਪਲਾਂਟ ਨੇ ਜਾਂ ਆਬਜ਼ਰਨ ਵੀ ਕਿਹਾ ਕਹਿ ਦਿੱਤਾ ਜਾਂਦਾ ਇਹਨੂੰ। ਇਹ ਬੈਂਗਣ ਨੇ ਜਿਹੜੇ ਨਾਈਟ ਸ਼ੇਡ ਪਰਿਵਾਰ ਦੀ ਸੋਲਾਨੇਸੀ ਦੇ ਪਰਿਵਾਰ ਦੇ ਵਿੱਚੋਂ ਇੱਕ ਪ੍ਰਜਾਤੀ, ਇੱਕ ਪੌਦੇ ਦੀ ਪ੍ਰਜਾਤੀ ਹੈ, ਜਾਂ ਸਿੱਧੇ ਸ਼ਬਦਾਂ 'ਚ ਕਹਿ ਲਓ ਵੀ ਇੱਕ ਦੇਸੀ ਬੈਂਗਣ ਨੇ, ਲੰਬੇ ਬੈਂਗਣ ਨੇ, ਬਹੁਤ ਫਲ ਆਉਂਦਾ ਇਸ ਬੂਟੇ ਨੂੰ। ਇਸ ਕਰਕੇ ਅਸੀਂ ਇਹਨਾਂ ਨੂੰ ਪੱਟਣਾ ਨਹੀਂ ਚਾਹੁੰਦੇ, ਇਹਨਾਂ ਨੂੰ ਅਗਲੇ ਸਾਲ ਲਈ ਅਸੀਂ ਸੰਭਾਲ ਕੇ ਰੱਖਾਂਗੇ। ਔਰ ਸੰਭਾਲ ਕੇ ਕਿਵੇਂ ਰੱਖਣਾ ਉਹ ਤਕਨੀਕ ਬਾਰੇ ਤੁਹਾਨੂੰ ਦੱਸਾਂਗੇ। ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹੋ, ਕਿਉਂਕਿ ਬਹੁਤ ਚੀਜ਼ਾਂ ਤੁਹਾਨੂੰ ਨਵੀਆਂ ਨੇ ਜਿਹੜੀਆਂ ਇਹਦੇ ਵਿੱਚੋਂ ਸਿੱਖਣ ਨੂੰ ਮਿਲਣਗੀਆਂ ਵੀ ਅਸੀਂ ਜਿਹੜਾ ਬੈਂਗਣ ਦਾ ਪਲਾਂਟ ਹੈ ਉਹ ਅਗਲੇ ਸਾਲ ਵਾਸਤੇ ਕਿਵੇਂ ਸੰਭਾਲ ਕੇ ਰੱਖ ਸਕਦੇ। ਹੁਣ ਸਭ ਤੋਂ ਪਹਿਲਾਂ ਤੁਸੀਂ ਇਹਨਾਂ ਦੀ ਕਟਿੰਗ ਕਰਨ ਲੱਗੇ ਹਾਂ ਆਪਾਂ। ਕਟਿੰਗ ਕਰਨ ਵਾਸਤੇ ਜੋ ਵੀ ਆਪਾਂ ਕਟਰ ਯੂਜ਼ ਕਰਨਾ ਨਾ, ਉਹਨੂੰ ਪਹਿਲਾਂ ਸੈਨੀਟਾਈਜ਼ ਕਰਨਾ। ਇੱਕ ਇਹਦੇ ਵਿੱਚ ਆਪਾਂ ਹਲਦੀ ਯੂਜ਼ ਕਰਾਂਗੇ, ਤੁਹਾਨੂੰ ਇਸ ਬਾਰੇ ਦੱਸਾਂਗੇ ਵੀ ਹਲਦੀ ਕਿਵੇਂ ਯੂਜ਼ ਕਰਨੀ ਹੈ ਤੇ ਕਟਿੰਗ ਕਿਵੇਂ ਕਰਨੀ ਹੈ। ਸਭ ਤੋਂ ਪਹਿਲਾਂ ਸੈਨੀਟਾਈਜ਼ਰ ਨਾਲ ਜਿਹੜਾ ਆਪਣਾ ਕਟਰ ਹੈ ਉਹ ਪ੍ਰੋਪਰਲੀ ਕਲੀਨ ਕਰ ਲੈਣਾ, ਕਿਉਂਕਿ ਇਹਦੇ ਉੱਪਰ ਜਦੋਂ ਦੂਜੇ ਪਲਾਂਟ ਦੀ ਆਪਾਂ ਕਟਿੰਗ ਕਰਦੇ ਹਾਂ, ਚਾਹੇ ਕੋਈ ਸਬਜ਼ੀ ਕੱਟਦੇ ਹਾਂ ਜਾਂ ਕਈ ਵਾਰ ਕਿਸੇ ਕੋਈ ਪਲਾਂਟ ਸੁੱਕਿਆ ਹੋਇਆ ਹੁੰਦਾ, ਟਾਹਣੀ ਸੁੱਕੀ ਹੁੰਦੀ ਆ, ਉਹ ਬੈਕਟੀਰੀਆ ਨਾਲ ਅਫੈਕਟਡ ਹੁੰਦੀ ਆ, ਉਹ ਆਪਾਂ ਟਾਹਣੀ ਕੱਟਦੇ ਆ ਇਹਦੇ ਨਾਲ। ਇਸ ਕਰਕੇ ਇਹਨਾਂ ਦੀ ਕਟਿੰਗ ਕਰਨ ਤੋਂ ਪਹਿਲਾਂ ਜਿਹੜਾ ਕਟਰ ਹੈ ਉਹਨੂੰ ਪੂਰੀ ਤਰ੍ਹਾਂ ਅਸੀਂ ਸਾਫ਼ ਕਰਾਂਗੇ ਸੈਨੀਟਾਈਜ਼ਰ ਨਾਲ। ਉਸ ਤੋਂ ਬਾਅਦ ਹੀ ਇਹਨਾਂ ਦੀ ਜਿਹੜੀਆਂ ਟਾਹਣੀਆਂ ਨੇ ਉਹ ਕੱਟ ਕਰ ਦੇਵਾਂਗੇ। ਜਿਹੜੇ ਮਤਲਬ ਬੈਂਗਣ ਇਹਨਾਂ ਦੇ ਉੱਪਰ ਲੱਗੇ ਹੋਏ ਸੀ ਉਹ ਅਸੀਂ ਤੋੜ ਲਏ ਨੇ। ਉਸ ਤੋਂ ਬਾਅਦ ਜਿਹੜੀਆਂ ਇਹਨਾਂ ਦੀਆਂ ਟਾਹਣੀਆਂ ਨੇ ਉਹਨਾਂ ਨੂੰ ਅਸੀਂ ਕੱਟ ਕਰ ਦੇਵਾਂਗੇ। ਬਟ ਇਹ ਚੀਜ਼ ਦਾ ਧਿਆਨ ਰੱਖਿਓ ਵੀ ਜੇ ਕਿਤੇ ਛੋਟਾ ਚਲੋ ਬੈਂਗਣ ਲੱਗਿਆ ਹੋਇਆ ਉਹਨੂੰ ਰੱਖ ਲਿਓ, ਕਿਉਂਕਿ ਮੇਰੇ ਮੁਤਾਬਿਕ ਇਹ ਪਾਪ ਸਮਝਿਆ ਜਾਂਦਾ ਵੀ ਅਸੀਂ ਛੋਟੀ ਜਿਹੜੀ ਸਬਜ਼ੀ ਹੈ ਉਹਨੂੰ ਕੱਟ ਨਹੀਂ ਕਰਦੇ ਹੈਗੇ, ਕੁਝ ਦਿਨ ਬਾਅਦ ਕੱਟ ਕਰ ਲਾਂਗੇ। ਬਟ ਜੀ ਜਿਹੜੀ ਟਾਹਣੀ ਦੇ ਉੱਪਰ ਕੋਈ ਵੀ ਬੈਂਗਣ ਜਾਂ ਫੁੱਲ ਨਹੀਂ ਹੈਗਾ, ਅਸੀਂ ਸਿਰਫ ਉਹਨਾਂ ਟਾਹਣੀਆਂ ਨੂੰ ਹੀ ਕੱਟ ਕਰਾਂਗੇ ਅੱਜ।
ਤੁਸੀਂ ਧਿਆਨ ਧਿਆਨ ਨਾਲ ਕੱਟ ਕਰਕੇ ਦੇਖਿਓ। ਬਾਕੀ ਪਤਾ ਨਹੀਂ ਹੋਰ ਕਿਸੇ ਦਾ ਕੀ ਆ, ਬਟ ਅਸੀਂ ਨਹੀਂ ਕੱਟਦੇ ਹੁੰਦੇ ਜੇ ਕਦੇ ਵੀ ਹੋਵੇ। ਹੁਣ ਇਹਨਾਂ ਨੂੰ ਕਰਨਾ ਕੀ ਹੈ, ਆਪਾਂ ਨੇ ਇਹ ਕੱਟ ਦੇਣੀਆਂ ਨੇ। ਕੱਟ ਕੇ ਜਿਹੜੇ ਇਹਨਾਂ ਦੇ ਟਾਹਣੀਆਂ ਜਿੱਥੋਂ ਵੀ ਆਪਾਂ ਕੱਟਾਂਗੇ ਨਾ, ਉਹਨਾਂ ਦੇ ਵਿੱਚੋਂ ਪੋਸੀਬਿਲਿਟੀ ਹੁੰਦੀ ਹੈ ਵੀ ਜਿਹੜੇ ਬੈਕਟੀਰੀਆ ਨੇ ਉਹ ਐਂਟਰ ਕਰ ਜਾਂਦੇ ਨੇ, ਜਾਂ ਕਈ ਵਾਰ ਮੱਖੀਆਂ ਬੈਠ ਜਾਂਦੀਆਂ ਨੇ, ਉਹ ਬੂਟਾ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਜਾਂ ਅਗਲੇ ਸਾਲ ਉਹ ਓਨਾ ਪ੍ਰੋਪਰ ਗਰੋ ਨਹੀਂ ਕਰਦਾ। ਹੁਣ ਇੱਥੇ ਅਸੀਂ ਹਲਦੀ ਯੂਜ਼ ਕਰਾਂਗੇ। ਜਿੱਥੇ ਜਿੱਥੇ ਵੀ ਅਸੀਂ ਕੱਟ ਲਾਇਆ ਜਾਂ ਟਾਹਣੀ ਕੱਟੀ ਹੈ, ਉੱਥੇ ਅਸੀਂ ਹਲਦੀ ਲਾ ਦਾਂਗੇ। ਹਲਦੀ ਲਾ ਕੇ ਕੀ ਹੋਊਗਾ? ਕਿਉਂਕਿ ਹਲਦੀ ਇੱਕ ਫੰਗੀਸਾਈਡ ਦੇ ਤੌਰ ਤੇ ਯੂਜ਼ ਹੁੰਦੀ ਹੈ ਜਾਂ ਆਪਾਂ ਐਂਟੀ ਬੈਕਟੀਰੀਆ ਦੇ ਤੌਰ ਤੇ ਕਹਿ ਸਕਦੇ ਹਾਂ ਇਹਨੂੰ। ਇਹਨੂੰ ਅਸੀਂ ਜਿਹੜੀਆਂ ਟਾਹਣੀਆਂ ਨੇ ਉਹਨਾਂ ਦੇ ਉੱਪਰ ਲਗਾ ਦਾਂਗੇ ਤਾਂ ਕਿ ਕੋਈ ਵੀ ਬੈਕਟੀਰੀਆ ਜਾਂ ਕੋਈ ਮੱਖੀ ਹੈਗੀ ਇਹਨੂੰ ਖਰਾਬ ਨਾ ਕਰ ਸਕੇ, ਕੋਈ ਵੀ ਬੈਕਟੀਰੀਆ ਇਹਦੇ ਵਿੱਚ ਐਂਟਰ ਨਾ ਕਰ ਸਕੇ। ਸਾਡਾ ਬੂਟਾ ਜਿਹੜਾ ਦੁਬਾਰਾ ਫੁੱਟ ਆਊਗਾ, ਦੁਬਾਰਾ ਇਹਦੇ ਉੱਪਰ ਜਿਹੜਾ ਫਲ ਲੱਗਣਾ ਸ਼ੁਰੂ ਹੋ ਜਾਊਗਾ, ਦੁਬਾਰਾ ਇਹਦੀਆਂ ਪੱਤੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ ਤੇ ਇਹ ਕਿਸੇ ਵੀ ਪੱਖੋਂ ਖਰਾਬ ਨਹੀਂ ਹੋਊਗਾ। ਆ ਦੇਖੋ, ਇਸ ਤਰ੍ਹਾਂ ਇਹਨੂੰ ਹਲਦੀ ਨਾਲ ਪ੍ਰੋਪਰਲੀ ਕਵਰ ਕਰ ਦੇਣਾ ਤੁਸੀਂ। ਦੇਖੋ, ਇਹ ਕਵਰ ਸਾਰੀਆਂ ਡਾਹਣੀਆਂ, ਚਾਹੇ ਕੋਈ ਛੋਟੀ ਕੱਟੀ ਹੈ ਤੁਸੀਂ, ਚਾਹੇ ਕੋਈ ਵੱਡੀ ਕੱਟੀ ਹੈ, ਤਾਂ ਇਹਨੂੰ ਪ੍ਰੋਪਰਲੀ ਕਵਰ ਕਰਨਾ ਹੈ। ਕਵਰ ਕਰਕੇ ਕੀ ਕਰਨਾ ਹੈ, ਹਲਦੀ ਨੂੰ ਥੋੜ੍ਹੀ ਜਿਹੀ ਵਿੱਚ ਮਿਕਸ ਵੀ ਕਰ ਦੇਣੀ ਹੈ ਤਾਂ ਕਿ ਜਿਹੜੀਆਂ ਜੜ੍ਹਾਂ ਦੇ ਵਿੱਚ, ਕਿਉਂਕਿ ਬੂਟਾ ਆਪਾਂ ਨੂੰ ਪਿਛਲੇ ਛੇ ਮਹੀਨਿਆਂ ਦੇ ਵਿੱਚੋਂ ਫਲ ਦੇ ਰਿਹਾ, ਥੋੜ੍ਹੀ ਬਹੁਤੀ ਜੜ੍ਹਾਂ ਦੇ ਵਿੱਚ ਐਨਰਜੀ ਹੈ ਜਿਹੜੀ ਜਾਂ ਕੋਈ ਫੰਗਸ ਹੈ ਲੱਗਣੀ ਸ਼ੁਰੂ ਹੋ ਜਾਂਦੀ ਹੈ, ਤਾਂ ਇਹਨੂੰ ਥੋੜ੍ਹਾ ਜਿਹਾ ਗੁੱਡ ਕੇ ਜਿਹੜੀ ਹਲਦੀ ਹੈ ਉਹ ਵੀ ਇਹਦੇ ਵਿੱਚ ਪਾ ਦਿਆ ਕਰੋ। ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਕੋਈ ਵੀ ਜਿਵੇਂ ਆਪਾਂ ਕਹਿ ਲਈਏ ਵਰਮੀ ਹੈ ਜਾਂ ਖਾਦ ਹੈ, ਉਹ ਵੀ ਤੁਸੀਂ ਮਿਕਸ ਕਰੋ ਤਾਂ ਕਿ ਬੂਟੇ ਨੂੰ ਪ੍ਰੋਪਰ ਐਨਰਜੀ ਹੈ ਜਿਹੜੀ ਉਹ ਮਿਲ ਸਕੇ। ਆਹ ਦੇਖੋ, ਇਹਨੂੰ ਗੁੱਡ ਕੇ ਆਲੇ ਦੁਆਲਾ ਮਿੱਟੀ ਲਾ ਕੇ ਇਹਦੇ ਵਿੱਚ ਹਲਦੀ ਪਾ ਦਿਓ, ਹਲਦੀ ਮਿਕਸ ਕਰ ਦਿਓ ਤਾਂ ਕਿ ਕੋਈ ਵੀ ਫੰਗਸ ਹੈ ਉਹ ਦੂਰ ਹੋ ਸਕੇ। ਇਹਦੇ ਤਣੇ ਦੇ ਨਾਲ ਮਿੱਟੀ ਜ਼ਰੂਰ ਲਾਇਆ ਕਰੋ ਕਿਉਂਕਿ ਜੜ੍ਹਾਂ ਨੇ ਥੋੜ੍ਹੀਆਂ, ਮੀਂਹਾਂ ਦਾ ਮੌਸਮ ਹੈ, ਜੜ੍ਹਾਂ ਨੰਗੀਆਂ ਹੋ ਜਾਂਦੀਆਂ ਨੇਗੀਆਂ। ਤੇ ਇਹਦੇ ਵਿੱਚ ਵਰਮੀ ਅਸੀਂ ਪਾ ਰਹੇ ਹਾਂ ਤਾਂ ਕਿ ਜਿਹੜੇ ਬੂਟੇ ਨੂੰ ਅਗਲੇ ਫਲਾਂ ਲਈ, ਫਰੂਟਿੰਗ ਲਈ ਜਿਹੜਾ ਬੂਟਾ ਉਹ ਤਿਆਰ ਹੋ ਸਕੇ। ਵਰਮੀ ਤੁਸੀਂ ਆਪਣੇ ਬੂਟੇ ਦੇ ਹਿਸਾਬ ਨਾਲ ਜਾਂ ਜਿੰਨੀ ਕੁ ਸਪੇਸ ਦੇ ਵਿੱਚ ਤੁਹਾਡਾ ਲੱਗਿਆ ਹੈ ਉਸ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਹੁਣ ਇਹ ਬੂਟਾ ਸਾਡਾ ਨੈਕਸਟ ਈਅਰ ਲਈ ਤਿਆਰ ਹੈ ਤੇ ਇਹਨੂੰ ਕੋਈ ਵੀ ਸਾਨੂੰ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈਗੀ ਵੀ ਇਹਦੇ 'ਚ ਕੋਈ ਇਹ ਖਰਾਬ ਹੋਊਗਾ। ਥੋੜ੍ਹੀ ਅਸੀਂ ਹਲਦੀ ਵਿੱਚ ਮਿਕਸ ਕਰ ਦੇਵਾਂਗੇ। ਇਸ ਤਕਨੀਕ ਨੂੰ ਅਪਣਾ ਕੇ ਤੁਸੀਂ ਮਤਲਬ ਇਹ ਚੀਜ਼ ਕਰਕੇ ਖੁਦ ਕਰਕੇ ਦੇਖ ਸਕਦੇ ਹੋ ਵੀ ਇਹਦੇ ਨਾਲ ਕੋਈ ਵੀ ਬੂਟਾ ਤੁਹਾਡਾ ਖਰਾਬ ਨਹੀਂ ਹੋਊਗਾ। ਦੋ ਤੋਂ ਲੈ ਕੇ ਤਿੰਨ ਸਾਲ ਤੱਕ ਜਿਹੜਾ ਤੁਹਾਡਾ ਬੂਟਾ ਉਹ ਬਚ ਸਕਦਾ। ਪਰ ਹਾਂ, ਇਹ ਹੈ ਵੀ ਸੰਭਾਲ ਦੀ ਥੋੜ੍ਹੀ ਜ਼ਰੂਰਤ ਹੁੰਦੀ ਹੈ, ਉਹ ਕਰਨੀ ਪੈਂਦੀ ਹੈ। ਕਰਕੇ ਹੀ ਤੁਸੀਂ ਆਪਣੇ ਬੂਟਿਆਂ ਨੂੰ ਮਤਲਬ ਸਰ ਗਰਮੀ ਦੇ ਸਟਾਰਟਿੰਗ ਦੇ ਵਿੱਚ ਹੀ ਤੁਹਾਨੂੰ ਸਬਜ਼ੀ ਹੈ ਜਿਹੜੀ ਉਹ ਹਾਰਵੈਸਟ ਕਰਨ ਨੂੰ ਮਿਲ ਜੂਗੀ। ਸੋ ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਬਾਕੀ ਜੇ ਕੋਈ ਆਪਣਾ ਐਕਸਪੀਰੀਅੰਸ ਹੈ ਉਹ ਵੀ ਸਾਡੇ ਨਾਲ ਸ਼ੇਅਰ ਕਰਿਆ ਕਰੋ ਤਾਂ ਕਿ ਸਾਨੂੰ ਵੀ ਕੁਝ ਨਵੀਆਂ ਚੀਜ਼ਾਂ ਨੇ ਜਿਹੜੀਆਂ ਉਹ ਸਿੱਖਣ ਨੂੰ ਮਿਲ ਸਕਣ।
ਇਸੇ ਆਦਾਨ ਪ੍ਰਦਾਨ ਨਾਲ ਕੋਸ਼ਿਸ਼ ਕਰੀਏ ਵੀ ਆਪਣੇ ਖਾਣ ਜੋਗੀਆਂ ਸਬਜ਼ੀਆਂ ਨੇ ਜਿਹੜੀਆਂ ਖੁਦ ਉਗਾ ਕੇ ਪੂਰੇ ਔਰਗੈਨਿਕ ਤਰੀਕੇ ਨਾਲ ਆਪਣੇ ਘਰ ਬਣਾਈਆਂ ਜਾ ਸਕਣ ਤੇ ਆਪਣੀ ਤੇ ਆਪਣੀ ਬੱਚਿਆਂ ਦੀ ਸਿਹਤ ਹੈ ਜਿਹੜੀ ਉਹ ਠੀਕ ਰੱਖੀ ਜਾ ਸਕੇ। ਥੋੜ੍ਹੀ ਮਿਹਨਤ ਜ਼ਰੂਰ ਹੈ, ਪਰ ਆਪਾਂ ਨੂੰ ਔਰਗੈਨਿਕ ਖਾਣਾ ਵੀ ਪ੍ਰਾਪਤ ਹੋਊਗਾ। ਪਾਣੀ ਜ਼ਰੂਰ ਦੇ ਦਿਆ ਕਰੋ। ਸੋ ਜੇ ਵੀਡੀਓ ਚੰਗੀ ਲੱਗੀ, ਦੁਬਾਰਾ ਫਿਰ ਤੋਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। Thank you so much.